ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਤਰ ਪਿਆਰੋ, ਇਹ ਵੀਰਪਾਲ ਬਰੇਟਾ ਮਿਸਤਰੀ ਆ, ਕਹੀਆਂ ਦਾ ਕੰਮ ਬਹੁਤ ਸਿਰਾ ਕਰਦੇ ਨੇ ਤੇ ਜਰੂਰ ਇਹਨਾਂ ਨਾਲ ਸੰਪਰਕ ਕਰੋ ਜੇ, ਤੇ ਇਹਨਾਂ ਦਾ ਨੰਬਰ ਵੀ ਸਕਰੀਨ ਤੇ ਪਾ ਦਿਆਂਗੇ।
ਲੈ ਅਸੀਂ ਵੀ ਦਿੱਤਾ ਸੀ ਇੱਕ ਮਹੀਨਾ। ਤੇ ਕਿਵੇਂ ਲੱਗਿਆ ਜੀ ਕੰਮ ਕਾਰ ਬਾਈ ਆਪਣਾ?
ਬਹੁਤ ਵਧੀਆ, ਬਹੁਤ ਵਧੀਆ।
ਤੇ ਬਾਈ ਨਾ ਬਾਈ ਪ੍ਰੇਮ ਕਰਕੇ ਬਹੁਤ ਦੂਰੋਂ ਆਏ ਸੀ ਬਾਈ, ਤੇ ਮੁੰਡਾ ਵੀ ਗੱਭਰੂ ਸੀ ਪੂਰਾ ਚੋਟੀ ਦਾ, ਤੇ ਕਹਿੰਦਾ ਟਪਾ ਦਾ ਮਾਂ ਚੱਕ ਦੇ ਰੇਸ ਬਾਈ।
ਬਹੁਤ ਵਧੀਆ।
ਤੂੰ ਐਂ ਦੱਸ ਬਾਈ, ਚਾਦਰ ਕੋਈ ਪਤਲੀ ਤਾਂ ਨਹੀਂ ਹੈਗੀ ਪੁੱਤ?
ਨਾ ਨਾ, ਬਹੁਤ ਮੋਟੀ ਬਾਈ ਚਾਦਰ।
ਓਕੇ ਆ ਪੁੱਤ, ਕੰਮ ਪਾਸ ਆ ਬੇਟਾ?
ਹਾਂ ਹਾਂ, ਵਧੀਆ।
ਕਿਵੇਂ ਲੱਗਿਆ ਜੀ?
ਜਮਾਂ ਸਹੀ ਹੈ ਜੀ।
ਕੰਮ ਕਰਨਾ ਫੇਰ ਹੀ ਸਵਾਦ ਆ ਬਾਈ, ਗਾਹਕ ਦੀ ਆਤਮਾ ਖੁਸ਼ ਹੋ ਕੇ ਜਾਵੇ ਬਾਈ। ਤੁਹਾਡੀ ਖੁਸ਼ੀ ਜਿੱਤਣੀ ਆਪਣੇ ਵਾਸਤੇ ਬਹੁਤ ਵੱਡੀ ਗੱਲ ਆ ਬਾਈ। ਧੰਨਵਾਦ।